ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ। ਅੱਜ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਸਾਨੂੰ ਇਹ ਸਾਰਾ ਕੁਝ ਕਰਨਾ ਪੈ ਰਿਹਾ ਹੈ। ਸ਼ਹਨਾਈ ਪੈਲਸ ਰੋਡ, ਜਿਹੜੀ ਕਿ ਤੇਜ ਮੋਹਨ ਨਗਰ ਔਰ ਟੈਗੋਰ ਨਗਰ ਔਰ ਨਿਊ ਅਸ਼ੋਕ ਨਗਰ, ਅਸ਼ੋਕ ਨਗਰ ਦੇ ਸੈਂਟਰ ਦੇ ਵਿੱਚੋਂ ਅ, ਸੜਕ ਨਿਕਲਦੀ ਹੈ, ਇਸ ਦਾ ਇੰਨਾ ਬੁਰਾ ਹਾਲ ਹੈ। ਦਸ ਸਾਲ ਦਸ ਜਗ੍ਹਾ ਤੋਂ ਇਹ ਇਸ ਦੀ ਪਾਈਪ ਲੀਕਿੰਗ ਹੈ ਔਰ ਕਿੰਨੀ ਵਾਰੀ ਜਾ ਕੇ ਕਾਰਪੋਰੇਸ਼ਨ ਦਫ਼ਤਰ ਵਿੱਚ ਬੇਨਤੀਆਂ ਕਰ ਚੁੱਕੇ ਹਾਂ, ਪਰ ਕੋਈ ਅਸਰ ਨਹੀਂ ਹੋ ਰਿਹਾ। ਤੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਦੇ ਅੱਗੇ ਔਰ ਖਾਸ ਕਰਕੇ ਨਗਰ ਨਿਗਮ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਦਾ ਕੋਈ ਨਾ ਕੋਈ ਢੁਕਵਾਂ ਹੱਲ ਕੀਤਾ ਜਾਏ, ਕਿਉਂਕਿ ਇਹ ਪਾਈਪਾਂ ਬਹੁਤ ਪੁਰਾਣੀਆਂ ਪਾਈਪਾਂ ਪਈਆਂ ਹੋਈਆਂ ਹਨ, ਇਹ ਜਰਜ ਹੋ ਚੁੱਕੀਆਂ ਹਰ ਪਾਸਿਓਂ ਔਰ ਇਹਦੀ ਆਵਾਜਾਈ ਬਹੁਤ ਜ਼ਿਆਦਾ ਹੈ। ਕਿਰਪਾ ਕਰਕੇ ਇਹ ਜੋ ਸਾਰੀ ਜੋ ਪਾਈਪ ਹੈ, ਇਹ ਚੇਂਜ ਕੀਤੀ ਜਾਏ।
ਪ੍ਰਧਾਨ ਜੀ, ਕਿੰਨੇ ਕੁ ਦਿਨ ਤੋਂ ਦਿੱਕਤ ਆ ਰਹੀ ਹੈ?
ਇਹ ਘੱਟੋ ਘੱਟ ਨਹੀਂ ਤਾਂ ਡੇਢ ਦੋ ਮਹੀਨੇ ਤੋਂ ਆ ਰਹੀ ਹੈ। ਘੱਟੋ ਘੱਟ ਅਸੀਂ ਅੱਠ ਦਸ ਚੱਕਰ ਮਾਰ ਚੁੱਕੇ ਹਾਂ ਕਾਰਪੋਰੇਸ਼ਨ ਦਫ਼ਤਰ।
ਇਹ ਤੋਂ ਸਕੂਲੀ ਬੱਚੇ ਵੀ ਬੜੇ ਲੰਘਦੇ, ਡਿੱਗਦੇ।
ਬਹੁਤ ਜ਼ਿਆਦਾ। ਇੱਥੇ ਦੋ ਸਕੂਲ ਆ, ਤਿੰਨ ਸਕੂਲ ਹੈਗੇ ਆ, ਬਹੁਤ ਬੁਰੀ ਹਾਲਤ ਹੈਗੀ ਆ ਔਰ ਬਹੁਤ ਜ਼ਿਆਦਾ।
ਐਕਸ- ਐਕਸੀਡੈਂਟ ਵਗੈਰਾ ਵੀ ਹੁੰਦੇ ਆ?
ਕੱਲ੍ਹ ਹੋਇਆ ਜੇ ਬੱਚਾ ਡਿੱਗਿਆ, ਅੱਜ ਹੁਣ ਸਵੇਰੇ ਲੜਕੀਆਂ ਦੋ ਡਿੱਗੀਆਂ। ਸਾਨੂੰ ਮਜਬੂਰਨ ਇਹ ਕੰਮ ਕਰਨਾ ਪੈ ਰਿਹਾ, ਨਹੀਂ ਤਾਂ ਅਸੀਂ ਇਹ ਕੰਮ ਨ ਕਰਨ ਵਿੱਚ ਨਹੀਂ।
ਹੂੰ।
ਅਸੀਂ ਜਾ ਕੇ ਬੇਨਤੀਆਂ ਕਰਦੇ ਹਾਂ, ਜਾ ਕੇ ਇਹਨਾਂ ਨੂੰ ਜਾ ਕੇ ਬੇਨਤੀਆਂ ਕਰਦੇ ਹਾਂ।
ਅਗਲੀ ਗਲੀ ਵਿੱਚ ਵੀ ਲੀਕ ਆ ਪਾਣੀ। ਤੁਸੀਂ ਕਹਿ ਰਹੇ ਹੋ ਕਾਰਪੋਰੇਸ਼ਨ ਦਫ਼ਤਰ ਬੜੀ ਵਾਰੀ ਗਏ, ਪਰ ਸੁਣਵਾਈ ਕਿਉਂ ਨਹੀਂ ਹੋ ਰਹੀ? ਕਾਰਨ ਕੀ ਹੈ?
ਦੇਖੋ ਜੀ, ਪਹਿਲਾਂ ਤਾਂ ਉਹਨਾਂ ਨੇ ਕਿਹਾ ਜੀ ਇਲੈਕਸ਼ਨ ਹੈਗੇ ਜੀ, ਇਲੈਕਸ਼ਨਾਂ ਦਾ ਚੱਕਰ ਹੈਗਾ।
ਹੂੰ।
ਚਲੋ ਕਾਰਪੋਰੇਸ਼ਨ ਦੇ ਇਲੈਕਸ਼ਨ ਹੋ ਗਏ, ਕੋਈ ਗੱਲ ਨਹੀਂ, ਠੀਕ ਹੈ। ਉਸ ਤੋਂ ਬਾਅਦ ਅਸੀਂ ਜਾ ਕੇ ਉਸ ਤੋਂ ਬਾਅਦ ਫਿਰ ਮਿਲੇ ਆ ਜਾ ਕੇ ਉਹਨਾਂ ਨੂੰ, ਪ੍ਰ- ਪ੍ਰਸ਼ਾਸਨ ਨੂੰ।
ਹੂੰ।
ਉਹ ਕਹਿੰਦੇ ਜੀ ਕਦੀ ਸਾਡੀ ਸਟ੍ਰਾਈਕ ਹੈਗੀ ਆ, ਕਦੀ ਕੁਛ ਹੈਗਾ, ਕਦੀ ਕੁਛ ਹੈਗਾ, ਬਸ ਆਈਓ ਬਹਾਨੇਬਾਜ਼ੀ ਚੱਲਦੀ ਪਈ ਸਾਡੇ ਨਾਲ।
ਹੂੰ। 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 ਹੂੰ।
ਔਰ ਇਸ ਪਾਈਪ ਜਿਹੜੀ ਵਾਟਰ ਸਪਲਾਈ ਦੀ ਹੈ, ਇਹ ਦਸ ਜਗ੍ਹਾ ਤੋਂ ਲੀਕੇਜ ਹੈ ਔਰ ਇਹ ਜਾ ਕੇ ਕਿਤੇ ਨਾ ਕਿਤੇ ਜਾ ਕੇ ਸੀਵਰੇਜ ਦਾ ਪਾਣੀ ਨਾਲ ਮਿਕਸ ਹੋ ਕੇ ਸ- ਜਨਤਾ ਨੂੰ ਪੀਣਾ ਪੈ ਰਿਹਾ, ਜੋ ਕਿ ਸਿਹਤ ਵਾਸਤੇ ਬਹੁਤ ਜ਼ਿਆਦਾ ਹਾਨੀਕਾਰਕ ਹੈ।
ਹੂੰ। ਹੂੰ। ਹੂੰ।
ਤਾਂ ਮੈਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਵਾਸਤੇ ਧਿਆਨ ਕੀਤਾ ਜਾਏ ਔਰ ਜਿਹੜੀ ਇਹ ਪੂਰੀ ਦੀ ਪੂਰੀ ਪਾਈਪ ਹੈਗੀ ਹੈ, ਜਰਜ ਹੋ ਚੁੱਕੀ ਹੈ, ਇਹ ਪਾਈਪ ਬਦਲੀ ਜ- ਜਾਏ, ਕਿਉਂਕਿ ਇੱਕ ਜਗ੍ਹਾ ਤੋਂ ਠੀਕ ਕਰਦੇ, ਉਹਨਾਂ ਉਹਨਾਂ ਨੇ ਡਿੱਚ ਵੀ ਲਿਆ ਕੇ ਦੇਖ ਲਈ ਆ, ਸਾਰਾ ਕੁਝ ਲਿਆ ਕੇ ਦੇਖ ਲਿਆ ਪਿੱਛੇ, ਪਰ ਕੋਈ ਕੱਖ ਨਹੀਂ ਬਣਦਾ ਪਿਆ ਹੁੰਦਾ, ਕਿਉਂਕਿ ਪਾਈਪ ਇੱਕ ਵਾਰ ਨੂੰ ਠੀਕ ਕਰਕੇ ਜਾਂਦੇ ਆ, ਦੂਜੇ ਪਾਸੋਂ ਫ- ਫਟਣੀ ਸ਼ੁਰੂ ਹੋ ਜਾਂਦੀ ਹੈ।
ਹੂੰ। ਜੇਕਰ ਜੇਕਰ ਤੁਹਾ
ਇਹ ਪਾਈਪ ਉਦੋਂ ਤੱਕ ਨਹੀਂ ਬਣਨੀ ਜਦ ਤੱਕ ਇਹ ਪੂਰਾ ਟੋਟਾ ਚੇਂਜ ਨਹੀਂ ਕੀਤਾ ਜਾਂਦਾ।
ਇਸ ਇਲਾਕੇ ਦੇ ਐਮਸੀ ਨਾਲ ਗੱਲ ਕੀਤੀ ਤੁਸੀਂ ਕੋਈ?
ਇਹ ਉਹਨਾਂ ਦੇ ਜਿਹੜੇ ਅ, ਸਾਡੇ ਅ, ਆਪਣੇ ਲੈਵਲ ਤੇ ਮੈਂ ਗੱਲ ਕੀਤੀ ਹੈ, ਸਾਡਾ ਬੱਚਾ ਰਾਜੀਵ ਢਿੰਗਰਾ ਜਿੱਤਿਆ, ਉਹਨੂੰ ਬੇਨਤੀ ਕੀਤੀ ਵੀ ਅ, ਇਹਦਾ ਕੁਝ ਕਰੋ।
ਹੂੰ।
ਉਹਨਾਂ ਨੇ ਵੀ ਕਿਹਾ, ਕਹਿੰਦੇ ਕੋਈ ਨਾ ਕੋਈ ਕਰਦੇ ਆ, ਕਿਉਂਕਿ ਉਹਨਾਂ ਦੀ ਇਹ ਅ, ਹੈਗੀ ਹੈ ਪ੍ਰੋਬਲਮ ਹੈਗੀ ਕਿ ਹਜੇ ਹਾਊਸ ਨਹੀਂ ਬਣਿਆ ਹੈ, ਤੇ ਉਹਨਾਂ ਦੀ ਪ੍ਰੋਬਲਮ ਹੈ ਜਦ ਤੱਕ ਹਾਊਸ ਨਹੀਂ ਬਣਿਆ ਤਦ ਤੱਕ ਕੋਈ ਕੰਮ ਨਹੀਂ ਕਰ ਸਕਦਾ, ਕੋਈ ਕੰਮ ਨਹੀਂ ਚੱਲਦਾ ਪਿਆ ਕਿਸੇ ਕਿਸਮ ਦਾ।
ਹੂੰ।
ਪਰ ਸਰਕਾਰ ਨੂੰ ਆਪਣੇ ਲੈਵਲ ਤੇ ਤਾਂ ਚਾਹੀਦਾ, ਜਨਤਾ ਦਾ ਇਹਦੇ ਵਿੱਚ ਕਸੂਰ ਕੀ ਹੈ? ਲ- ਹਾਊਸ ਬਣੇ, ਠੀਕ ਬਣ ਜਾਏ ਜਾਂ ਹੋਰ ਕੋਈ ਕੰਮ ਹੋਵੇ ਨਾ ਹੋਵੇ, ਲੇਕਿਨ ਜਨਤਾ ਨੂੰ ਸੁਵਿਧਾ ਮਿਲਣੀ ਚਾਹੀਦੀ ਹੈ। ਪ੍ਰਸ਼ਾਸਨ ਤਾਂ ਹੈ, ਸਰਕਾਰ ਤਾਂ ਹੈਗੀ ਆ, ਸਰਕਾਰ ਤੇ ਆਪਣਾ ਕੰਮ ਕਰੇ ਆ। ਸਰਕਾਰ ਨੂੰ ਚਾਹੀਦਾ ਆਪਣਾ ਕੰਮ ਕਰਨਾ ਚਾਹੀਦਾ, ਜਨਤਾ ਇਹਦਾ ਜੋ ਖਜ਼ਾਨਾ ਤੋਂ ਭੁਗਤੇ।
ਠੀਕ।